ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ avtar singh Sahota, ਆਜ਼ਾਦ ਉਮੀਦਵਾਰ ਲੋਕਸਭਾ ਹਲਕਾ ਫਰੀਦਕੋਟ ਤੋਂ ਸਾਰੇ ਹੀ ਹਲਕੇ ਦੇ ਵੋਟਰ ਭੈਣ ਭਰਾਵਾਂ ਨੂੰ ਅਪੀਲ ਕਰਦਾ ਕਿ 2024 ਦਾ ਪਾਰਲੀਮੈਂਟ ਦਾ ਜੋ ਇਲੈਕਸ਼ਨ ਹੈ, 1 ਜੂਨ ਨੂੰ ਪੰਜਾਬ ਦੀਆਂ ਵੋਟਾਂ ਪੈਣੀਆਂ ਔਰ ਹਲਕਾ ਫਰੀਦਕੋਟ ਵਿੱਚ ਸਾਰੀਆਂ ਹੀ ਸਿਆਸੀ ਧਿਰਾਂ ਨੇ ਆਪਣੇ ਵਰਕਰਾਂ ਨੂੰ ਪਛਾੜ ਕੇ ਉਹਨਾਂ ਦੀ ਬੇਕਦਰੀ ਕਰਕੇ ਕਲਾਕਾਰ ਉਮੀਦਵਾਰ ਇੱਥੇ ਖੜ੍ਹੇ ਕੀਤੇ ਹੈ ਔਰ ਉਹਨਾਂ ਕਲਾਕਾਰਾਂ ਨੇ ਵਾਪਸ ਇੱਥੇ ਲੋਕਸਭਾ ਹਲਕਾ ਫਰੀਦਕੋਟ ਵਿੱਚ ਸਾਨੂੰ ਮਿਲਣ ਨਹੀਂ ਆਉਣਾ। ਉਹਨਾਂ ਨੂੰ ਬਿਲਕੁਲ ਇੱਥੋਂ ਦੇ ਜਾਤੀ ਜਮਾਤੀ ਸਮੀਕਰਨਾਂ, ਕਿਸਾਨਾਂ ਦੀਆਂ ਸਮੱਸਿਆਵਾਂ, ਮਜ਼ਦੂਰਾਂ ਦੀਆਂ ਸਮੱਸਿਆਵਾਂ, ਆਮ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਕੋਈ ਗਿਆਨ ਨਹੀਂ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਵਾਰ 1 ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੁਸੀਂ ਆਪਣੇ ਛੋਟੇ ਭਰਾ ਨੂੰ ਕਾਮਯਾਬ ਕਰੋ। ਇਹ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਊਗੀ, ਕਿਉਂਕਿ ਫਰੀਦਕੋਟ ਹਲਕਾ ਬਹੁਤ ਵੱਡਾ ਹੈ ਔਰ ਬਹੁਤ ਸਾਰੇ ਅਧੂਰੇ ਕੰਮ ਹੈ ਜਿਹੜੇ ਕਿ ਅਜੇ ਇਹਨਾਂ ਕਿਸੇ ਵੀ ਲੀਡਰਾਂ ਨੇ ਸਿਰੇ ਨਹੀਂ ਲਾਏ। ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਬਹੁਤ ਸਾਰੇ ਐਸੇ ਹਲਕੇ ਆ ਜਿੱਥੇ ਕਿ ਲਿੰਕ ਸੜਕਾਂ ਹੀ ਨਹੀਂ ਬਣੀਆਂ। ਸੋ ਸਾਥੀਓ, ਮੈਂ ਤੁਹਾਡਾ ਅੰਤ ਵਿੱਚ ਧੰਨਵਾਦ ਕਰਦਾ ਔਰ ਅਪੀਲ ਦੁਬਾਰਾ ਫੇਰ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਵੋਟਾਂ ਪਾ ਕੇ ਮੈਨੂੰ ਜਿਤਾਓ, ਤਾਂ ਜੋ ਮੈਂ ਆਪਣੇ ਹਲਕੇ ਦਾ ਕੰਮ।